ਪੁੱਛ ਲਓ, ਪੁੱਛ ਲਓ, ਪੁੱਛ ਲਓ ਯਾਰ, ਪੁੱਛ ਲਓ ਅੱਗੇ।
ਅਸੀਂ ਬੜੇ ਗਰੀਬ ਹਾਂ, ਸਾਹ ਰੁੜ ਜਾਏ ਤਾਂ ਸਾਡੇ ਕੋਲ ਕੁੱਖ ਨਹੀਂ ਰਹਿ ਜਾਂਦਾ। ਬਾਰਡਰ ਪੱਟੀ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ। ਅਸੀਂ ਨਾ ਬੜੇ ਦੁਖੀ ਹਾਂ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ।
ਸਾਰਾ ਕੁਝ ਠੀਕ ਹੈ, ਬਸ ਆ ਕੁਦਰਤੀ ਮਾਰ ਹੈ, ਇਹਨੂੰ ਝੱਲ ਲਈਏ ਆਪਾਂ। ਬਸ ਉਹਦੇ ਬਾਅਦ ਤੁਸੀਂ ਮੇਰੇ ਤੇ ਛੱਡ ਦਿਓ।
ਇੱਕ ਬਸ ਤੁਹਾਡੀ ਗੱਲ ਲੈ ਕੇ ਬੰਨ ਬਚ ਜਾਵੇ। ਬੜੀ ਮਿਹਰਬਾਨੀ ਤੁਹਾਡੀ।
ਰੋਣ ਤੇ ਲੋੜ।
ਪਿੱਛੇ, ਪਿੱਛੇ।
ਪਹਿਲੀ ਵਾਰ ਤੁਸੀਂ ਜੀ ਜਿਹੜੀ ਸਾਡੀ ਸੀਐਮ ਸਾਹਿਬ ਦਾ ਜਿਹੜੇ ਗਰੀਬਾਂ ਦੀ ਅੱਜ ਹਾਲਾਤ ਵੇਖਣ ਆਏ ਨੇ ਵੀ ਇਹ ਗਰੀਬ ਜਿਹੜੇ ਬੰਦੇ ਨੇ ਡੁੱਬ ਰਹੇ ਨੇ, ਮਰ ਰਹੇ ਨੇ ਤੇ ਇਹਨਾਂ ਦੇ ਹਾਲਾਤ ਦੇਖਣ ਆਏ ਨੇ। ਅਸੀਂ ਬਹੁਤ ਬਹੁਤ ਸੀਐਮ ਦਾ ਧੰਨਵਾਦ ਕਰਦੇ ਹਾਂ। ਇਹੋ ਜਿਹਾ ਸੀਐਮ ਸਾਨੂੰ ਮਿਲਣਾ ਨਹੀਂ, ਜਿਹੋ ਜਿਹਾ ਸੀਐਮ ਸਾਡਾ ਭਗਵੰਤ ਮਾਨ ਆ।
ਤੁਹਾਡੀ ਕੀ ਗੱਲਬਾਤ ਹੋ ਰਹੀ ਸੀ?
ਸਾਡੀ ਗੱਲਬਾਤ ਇਹੀ ਹੋ ਰਹੀ ਸੀ ਬੰਨਾਂ ਦੇ ਬਾਰੇ, ਡੋਬੇ ਦੇ ਬਾਰੇ ਵੀ ਅਸੀਂ ਡੁੱਬ ਰਹੇ ਹਾਂ ਤੇ ਸਾਡੇ ਇਹਨਾਂ ਗਰੀਬਾਂ ਦੀ ਗੱਲ ਸੁਣੀ ਜਾਵੇ, ਵੇਖੀ ਜਾਵੇ। ਅਸੀਂ ਡੁੱਬ ਰਹੇ ਹਾਂ, ਮਰ ਰਹੇ ਹਾਂ, ਸਾਡੀ ਕੋਈ ਸਾਰ ਨਹੀਂ ਲੈਂਦਾ। ਸਾਨੂੰ ਕੋਈ ਕੱਚੀਆਂ ਗਰਦਾਵਰੀਆਂ ਨੇ ਸਾਡੀਆਂ ਤੋੜੀਆਂ ਗਈਆਂ ਨੇ ਤੇ ਸਾਨੂੰ ਕੋਈ ਸਾਡੀ ਸਾਰ ਨਹੀਂ ਲੈਂਦਾ। ਬਾਰਡਰ ਪੱਟੀ ਦੀ ਸਾਨੂੰ ਹਰੀਕੇ ਤੋਂ ਲੈ ਕੇ ਸਾਡੇ ਫਾਜ਼ਿਲਕਾ ਏਰੀਏ ਤੱਕ, ਨਹੀਂ ਤਾਂ ਸੈਣੀ ਵਾਲੇ ਬਾਰਡਰ ਤੱਕ ਬੰਨ ਬੰਨ੍ਹਿਆ ਜਾਵੇ, ਅਸੀਂ ਸਾਰੇ ਬਚ ਸਕਦੇ ਹਾਂ। ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਹੜ੍ਹ ਪੀੜਤ ਲੋਕਾਂ ਨੂੰ ਬੜੀਆਂ ਤਕਲੀਫਾਂ ਨੇ ਜੀ।
ਤੁਹਾਡੀਆਂ ਵੀ ਅੱਖਾਂ 'ਚ ਪਾਣੀ ਆ ਗਿਆ ਇਹਨਾਂ ਦੀ ਗੱਲ ਸੁਣ ਕੇ, ਤੇ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਪੰਜਾਬ ਸੰਕਟ 'ਚ ਹੈ।
ਜੀ।
ਤੇ ਪੰਜਾਬ ਦੇਸ਼ ਦੀ ਫੂਡ ਬਾਉਲ ਹੈ। ਅਸੀਂ ਦੇਸ਼ ਨੂੰ ਅੰਨ ਦਿੰਦੇ ਹਾਂ। ਜਦੋਂ ਦੇਸ਼ ਨੂੰ ਹਰੀ ਕ੍ਰਾਂਤੀ ਚਾਹੀਦੀ ਸੀ ਤਾਂ ਅਸੀਂ ਆਪਣੀ ਧਰਤੀ ਵੀ ਪਾਣੀ ਥੱਲੋਂ ਕੱਢ ਕੇ ਖਰਾਬ ਕਰ ਲਈ, ਪਰ ਦੇਸ਼ ਦਾ ਪੇਟ ਭਰਿਆ। ਅੱਜ ਪੰਜਾਬ ਸੰਕਟ 'ਚ ਹੈ। ਮੈਂ ਚਾਹੁੰਦਾ ਕਿ
ਸੀਐਮ ਸਾਹਿਬ, ਸਿਕਿਉਰਿਟੀ ਦਾ ਬੜਾ ਮਿਸਮੈਨੇਜਮੈਂਟ ਹੈ ਜੀ, ਮਾਈਕ ਤੱਕ ਨਹੀਂ ਅੱਗੇ ਹੋਣ ਦੇ ਰਹੇ, ਸੁਣਨਾ ਕੀ ਹੈ ਜੀ?
ਸੈਂਟਰ
ਮਾਨ ਸਾਹਿਬ, ਸੀਐਮ ਸਾਹਿਬ, ਥੋੜਾ ਜਿਹਾ ਸਿਕਿਉਰਿਟੀ ਦਾ ਤਾਂ ਕਰਵਾਓ ਮੈਨੇਜ।
ਸਾਡਾ ਹੱਕ ਹੀ ਦੇ ਦਿਓ, ਅਸੀਂ ਕੋਈ ਇਹ ਨਹੀਂ ਮੰਗਦੇ। ਸਾਡਾ 50,000 ਕਰੋੜ ਰੁਪਈਆ ਜੀਐਸਟੀ ਦਾ ਤੇ ਆਲਮੋਸਟ 8000 ਕਰੋੜ ਰੁਪਈਆ ਆਰਟੀਐਫ ਦਾ।
ਸੈਂਟਰ ਹੱਲੇ ਤੱਕ ਨਹੀਂ ਦੇ ਰਿਹਾ ਜੀ ਪੈਸਾ ਜਿਹੜਾ ਤੁਸੀਂ ਮਾਨ ਸਾਹਿਬ
ਕੀ ਕਰੀਏ?
ਸਰ, ਰਾਤੀ ਪੀਐਮ ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ ਜੀ? ਲਗਾਤਾਰ ਚਰਚਾ ਚੱਲ ਰਹੀ ਹੈ।
ਪੀਐਮ ਸਾਹਿਬ ਦਾ ਫੋਨ ਆਇਆ ਸੀ।
ਜੀ।
ਉਹਨੇ ਹਾਲ ਚਾਲ ਪੁੱਛਿਆ।
ਭਰੋਸਾ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ, ਕਿਉਂਕਿ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ?
ਦੇਖੋ, ਤਾਂ
ਅਸੀਂ ਹੱਥ ਨਹੀਂ ਛੱਡ ਸਕਦੇ।
ਜਦੋਂ ਪਤਾ ਲੱਗੂਗਾ, ਅਜੇ ਤਾਂ ਪਾਣੀ ਨਹੀਂ ਘਟ ਰਿਹਾ, ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ, ਮਦਦ ਉਦੋਂ ਮੰਗ ਲਾਂਗੇ। ਪਰ ਪੀਐਮ ਸਾਹਿਬ ਦਾ ਫੋਨ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਐਚਐਮ ਦਾ ਫੋਨ ਆਇਆ ਪੀਐਮ ਸਾਹਿਬ ਦਾ ਫੋਨ ਆਇਆ, ਧੰਨਵਾਦ।
ਜੀ,
ਤੇ ਉਹਨਾਂ ਨੇ ਮੈਂ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ, ਮੈਂ ਕਿਹਾ ਜੀ ਨੁਕਸਾਨ ਬਹੁਤ ਜ਼ਿਆਦਾ।
ਸਰ, ਅੱਖਾਂ 'ਚ ਹੰਝੂ ਆਇਆ ਜੀ ਅੱਜ ਤੁਹਾਡੀ ਗੱਲਬਾਤ ਸੁਣ ਕੇ।
ਓਏ ਉਹੀ ਯਾਰ, ਮੈਂ ਅੱਗੇ ਉਹਨਾਂ ਨੇ ਪਹਿਲਾਂ ਗਿਰ ਨਹੀਂ ਦਿੱਤਾ ਤੇ ਹੁਣ ਕਰ ਲਓ।
ਮਾਨ ਸਾਹਿਬ, ਜਿਹੜੇ ਬੰਨ ਨੇ ਉਹ ਉਹਨਾਂ ਦਾ ਕੀ ਪੱਕੇ ਕਰਾਈ ਕੀਤੇ ਜਾਣਗੇ, ਜਿਹੜੇ ਕਿ ਜਗ੍ਹਾ ਜਗ੍ਹਾ ਤੋਂ ਬਰੀਚ ਹੋ ਰਹੇ ਆ?
ਕਰਾਂਗੇ, ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ।
ਮਾਨ ਸਾਹਿਬ, ਹਬੀਬਕੇ ਦਾ ਬੰਨ ਹੈ ਫਿਰੋਜ਼ਪੁਰ ਦਾ, ਉਹ ਬਹੁਤ ਜ਼ਿਆਦਾ ਕਮਜ਼ੋਰ ਹੈ, ਹਰ ਵਾਰੀ ਜਿਹੜੀ ਇਹ ਹਾਲਾਤ ਇਹ ਪੈਦਾ ਹੁੰਦੇ ਆ।
ਜਿਹੜੀ ਨਾ ਕਾਲਕਾ ਤੋਂ ਸ਼ਿਮਲੇ ਨੂੰ ਟ੍ਰੇਨ ਜਾਂਦੀ ਹੈ, ਛੋਟੀ ਟ੍ਰੇਨ ਹੈ, ਉਹ ਅੰਗਰੇਜ਼ਾਂ ਨੇ ਬਣਾਈ ਸੀ।
ਤੂੰ ਮੋਬਾਈਲ ਥੋੜਾ ਉੱਤੇ ਚੱਕ ਲੈ।
ਉਹ ਆਪ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ, ਆਜੜੀਆਂ ਨੂੰ ਪੁੱਛ ਪੁੱਛ ਕੇ ਬਣਾਈ ਸੀ ਕਿ ਆਹ ਪਹਾੜ ਕਿੱਥੋਂ ਦੀ ਜਾਂਦਾ ਹੈ।
ਈਟੀਵੀ ਥੱਲੇ ਕਰੀ।
ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬੰਨ ਨੇ ਜਿਹੜੇ ਅਗਲੇ ਠੀਕ ਕਰਾਂਗੇ, ਤਾਂ ਕਿ ਅਗਲੀ ਵਾਰ ਇਹਨਾਂ ਨੂੰ ਕਰਨਾ ਚਾਹੀਦਾ।
ਮਾਨ ਸਾਹਿਬ, ਰਾਜੋਕੇ ਗੱਟੀ, ਨਵੀਂ ਰਾਜੋਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ, ਆਸ-ਪਾਸ ਦੇ ਸਾਰੇ ਪਿੰਡ ਜਿਹੜੇ ਮਾਹੌਲ ਬੜਾ ਤਣਾਅਪੂਰਨ ਹੈ ਜੀ।
ਮੈਂ ਕਹਿੰਦਾ ਸੰਗਰੂਰ ਚ ਘੱਗਰ ਚੱਟ ਚੱਟ ਘੱਗਰ ਤਾਂ ਚੜ ਗਿਆ। ਹੁਣ ਕੁਦਰਤ ਮੂਹਰੇ ਕੀ ਕਰੀਏ, ਕੁਦਰਤ ਹੈ ਜੀ।
ਮਾਨ ਸਾਹਿਬ, ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਮਤਰੇਈ ਮਾਂ, ਉਹਨਾਂ ਨੇ ਫੋਨ ਕੀਤਾ, ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋਇਆ। ਜੇ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣਾ, ਨਹੀਂ ਤਾਂ ਕੋਈ ਗੱਲ ਨਹੀਂ, ਪੰਜਾਬ ਆਪਣਾ।
ਮਾਨ ਸਾਹਿਬ, ਪੀਐਮ ਵੱਲੋਂ ਕੋਈ ਅਨਾਉਂਸ ਕੀਤਾ ਗਿਆ ਕੋਈ ਕੀ ਰਿਲੀਫ ਫੰਡ ਦੇ ਰਹੇ?
ਮਾਨ ਸਾਹਿਬ, ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ।
ਮਾਨ ਸਾਹਿਬ, ਕੱਚੀਆਂ ਜ਼ਮੀਨਾਂ ਦੇ ਉੱਪਰ ਕੁਝ ਬੋਲੋ ਜੀ, ਇੱਥੇ ਦੇ ਜਿਹੜੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਜਿਨ੍ਹਾਂ ਦੇ ਪਾਣੀ
ਲਗਾਤਾਰ ਲਗਾਤਾਰ।
ਮਾਨ ਸਾਹਿਬ, ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ ਮਾਨ ਸਾਹਿਬ।
ਸੀਐਮ ਸਾਹਿਬ ਦਾ ਜਿਹੜਾ ਗਰੀਬਾਂ ਦੀ ਅੱਜ ਹਾਲਾਤ ਵੇਖਣ ਆਏ ਨੇ ਵੀ ਇਹ ਗਰੀਬ ਜਿਹੜੇ ਬੰਦੇ ਨੇ ਡੁੱਬ ਰਹੇ ਨੇ, ਮਰ ਰਹੇ ਨੇ ਤੇ ਇਹਨਾਂ ਦੇ ਹਾਲਾਤ ਦੇਖਣ ਆਏ ਨੇ। ਅਸੀਂ ਬਹੁਤ ਬਹੁਤ ਸੀਐਮ ਦਾ ਧੰਨਵਾਦ ਕਰਦੇ ਹਾਂ। ਇਹੋ ਜਿਹਾ ਸੀਐਮ ਸਾਨੂੰ ਮਿਲਣਾ ਨਹੀਂ ਜਿਹੋ ਜਿਹੇ ਸੀਐਮ ਸਾਡਾ ਭਗਵੰਤ ਮਾਨ ਆ।
ਤੁਹਾਡੀ ਕੀ ਗੱਲਬਾਤ ਹੋ ਰਹੀ?
ਸਾਡੀ ਗੱਲਬਾਤ ਇਹੀ ਹੋ ਰਹੀ ਸੀ ਬੰਨਾਂ ਦੇ ਬਾਰੇ, ਡੋਬੇ ਦੇ ਬਾਰੇ ਵੀ ਅਸੀਂ ਡੁੱਬ ਰਹੇ ਹਾਂ ਤੇ ਸਾਡੇ ਇਹਨਾਂ ਗਰੀਬਾਂ ਦੀ ਗੱਲ ਸੁਣੀ ਜਾਵੇ, ਵੇਖੀ ਜਾਵੇ। ਅਸੀਂ ਡੁੱਬ ਰਹੇ ਹਾਂ, ਮਰ ਰਹੇ ਹਾਂ, ਸਾਡੀ ਕੋਈ ਸਾਰ ਨਹੀਂ ਲੈਂਦਾ। ਸਾਨੂੰ ਕੋਈ ਕੱਚੀਆਂ ਗਰਦਾਵਰੀਆਂ ਨੇ ਸਾਡੀਆਂ ਤੋੜੀਆਂ ਗਈਆਂ ਨੇ ਤੇ ਸਾਨੂੰ ਕੋਈ ਸਾਡੀ ਸਾਰ ਨਹੀਂ ਲੈਂਦਾ। ਬਾਰਡਰ ਪੱਟੀ ਦੀ ਸਾਨੂੰ ਹਰੀਕੇ ਤੋਂ ਲੈ ਕੇ ਸਾਡੇ ਫਾਜ਼ਿਲਕਾ ਏਰੀਏ ਤੱਕ, ਨਹੀਂ ਤਾਂ ਸੈਣੀ ਵਾਲੇ ਬਾਰਡਰ ਤੱਕ ਬੰਨ ਬੰਨਿਆ ਜਾਵੇ, ਅਸੀਂ ਸਾਰੇ ਬਚ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।